ਹੁਣ ਗੋਲਗੱਪੇ ਵੇਚਣ ਵਾਲਿਆਂ ਤੇ ਹੋਵੇਗੀ ਕਾਰਵਾਈ। ਜੀ ਹਾਂ, ਇੰਦੋਰਾ ਅਧੀਨ ਆਉਂਦੇ ਕਈ ਪਿੰਡਾਂ ਅਤੇ ਬਾਜ਼ਾਰਾਂ ਵਿੱਚ ਸੈਂਕੜੇ ਪ੍ਰਵਾਸੀ ਲੋਕ ਗੋਲਗੱਪੇ ਵੇਚ ਰਹੇ ਹਨ। ਇਹ ਲੋਕ ਗੋਲਗੱਪੇ ਵੇਚ ਕੇ ਵੱਧ ਪੈਸਾ ਕਮਾਉਣ ਲਈ ਘਟੀਆ ਖਾਣ ਪੀਣ ਦੀਆਂ ਚੀਜ਼ਾਂ ਦੀ ਵਰਤੋਂ ਕਰਕੇ ਲੋਕਾਂ ਦੀ ਸਿਹਤ ਨੂੰ ਖਰਾਬ ਕਰਨ ਵਿੱਚ ਕੋਈ ਕਸਰ ਨਹੀਂ ਛੱਡ ਰਹੇ। ਇੰਦੋਰਾ ਇਲਾਕੇ ਦੇ ਕਈ ਲੋਕਾਂ ਨੇ ਦੱਸਿਆ ਹੈ ਕਿ ਗੋਲਗੱਪੇ ਵੇਚਣ ਵਾਲੇ ਇਹ ਪ੍ਰਵਾਸੀ ਲੋਕ ਗੋਲਗੱਪੇ ਦੇ ਪਾਣੀ ਵਿੱਚ ਇਮਲੀ ਦੀ ਬਜਾਏ ਟਾਰਟਰ ਅਤੇ ਰਸਾਇਣਾਂ ਦੀ ਵਰਤੋਂ ਕਰ ਰਹੇ ਹਨ, ਕਿਉਂਕਿ ਇਹਨਾਂ ਚੀਜ਼ਾਂ ਨੂੰ ਪਾਣੀ ਵਿੱਚ ਮਿਲਾਉਣ ਨਾਲ ਪਾਣੀ ਹੋਰ ਵੀ ਜ਼ਿਆਦਾ ਖੱਟਾ ਹੋ ਜਾਂਦਾ ਹੈ ਤੇ ਇਹਨਾਂ ਨੂੰ ਖਾਣ ਨਾਲ ਗਲੇ ਵਿੱਚ ਜਲਨ ਅਤੇ ਪੇਟ ਖਰਾਬ ਹੁੰਦਾ ਹੈ। ਸਥਾਨਕ ਨਿਵਾਸੀ ਕੁਲਵਿੰਦਰ ਰਾਣਾ ਨੇ ਕਿਹਾ ਹੈ ਕਿ ਗੋਲਗੱਪੇ ਦੇ ਪਾਣੀ ਵਿੱਚ ਮਿਲਾਵਟ ਕੀਤੀ ਜਾ ਰਹੀ ਹੈ ਤੇ ਪਾਣੀ ਦੇ ਸਵਾਦ ਵਿੱਚ ਇਮਲੀ ਦਾ ਸਵਾਦ ਬਿਲਕੁਲ ਵੀ ਨਹੀਂ ਹੈ। ਸਿਹਤ ਵਿਭਾਗ ਨੂੰ ਇਹਨਾਂ ਵਿਰੁੱਧ ਸਖਤ ਰੁਖ ਅਪਣਾਉਣਾ ਚਾਹੀਦਾ ਹੈ। ਰਾਜੀਵ ਵਸ਼ਿਸ਼ਟ ਨੇ ਕਿਹਾ ਹੈ ਕਿ ਇਹਨਾਂ ਪ੍ਰਵਾਸੀ ਗੋਲਗੱਪਾ ਵਿਕਰੇਤਾਵਾਂ ਦੁਆਰਾ ਬਣਾਏ ਗਏ ਪਾਣੀ ਵਿੱਚ ਇੱਕ ਪ੍ਰਤੀਸ਼ਤ ਵੀ ਖੱਟੀ ਇਮਲੀ ਦਾ ਸਵਾਦ ਮਹਿਸੂਸ ਨਹੀਂ ਹੁੰਦਾ ਅਤੇ ਕਾਂਜੀ ਕਿਸੇ ਰਸਾਇਣ ਵਾਂਗ ਸਵਾਦ ਲੈਂਦੀ ਹੈ। ਜਸਵਿੰਦਰ ਚੰਦੇਲ ਨੇ ਕਿਹਾ ਹੈ ਕਿ ਪ੍ਰਵਾਸੀ ਵਿਕਰੇਤਾਵਾਂ ਦਾ ਪਾਣੀ ਮਿਲਾਵਟੀ ਹੈ ਤੇ ਸਿਹਤ ਵਿਗੜ ਰਹੀ ਹੈ। ਸਚਿਨ ਕੰਟੋਚ ਨੇ ਕਿਹਾ ਹੈ ਕਿ ਪ੍ਰਸ਼ਾਸਨ ਨੂੰ ਇੰਦੋਰਾ ਖੇਤਰ ਦੇ ਸਾਰੇ ਗੋਲਗੱਪਾ ਵਿਕਰੇਤਾਵਾਂ ਦੁਆਰਾ ਤਿਆਰ ਕੀਤੇ ਗਏ ਖੱਟੇ ਅ, ਕਾਂਜੀ ਅਤੇ ਮਿੱਠੇ ਪਾਣੀ ਦੇ ਨਮੂਨੇ ਲੈਣੇ ਚਾਹੀਦੇ ਹਨ ਤੇ ਇਹਨਾਂ ਦੀ ਜਾਂਚ ਕਰਵਾਉਣੀ ਚਾਹੀਦੀ ਹੈ। ਇੰਦੋਰਾ ਦੇ ਐਸਡੀਐਮ ਸੁਰਿੰਦਰ ਠਾਕੁਰ ਨੇ ਕਿਹਾ ਹੈ ਕਿ ਦੋ ਦਿਨ ਪਹਿਲਾਂ ਖੁਰਾਕ ਸਪਲਾਈ ਵਿਭਾਗ ਦੇ ਇੰਸਪੈਕਟਰ ਦੇ ਨਾਲ ਉਹਨਾਂ ਨੇ ਇੰਦੋਰਾ ਬਾਜ਼ਾਰ ਵਿੱਚ ਦੁਕਾਨਾਂ ਦਾ ਨਿਰੀਖਣ ਕੀਤਾ ਸੀ ਅਤੇ ਜੁਰਮਾਨੇ ਵੀ ਲਗਾਏ ਸਨ। ਹੁਣ ਖੁਰਾਕ ਅਤੇ ਸੁਰੱਖਿਆ ਵਿਭਾਗ ਦੇ ਅਧਿਕਾਰੀਆਂ ਅਤੇ ਕਰਮਚਾਰੀਆਂ ਨੂੰ ਨਾਲ ਲੈ ਕੇ ਅਜਿਹੀਆਂ ਗੱਡੀਆਂ ਦਾ ਨਿਰੀਖਣ ਕੀਤਾ ਜਾਵੇਗਾ ਅਤੇ ਕਾਂਜੀ ਅਤੇ ਮਿੱਠੇ ਦੇ ਨਮੂਨੇ ਲੈ ਕੇ ਜਾਂਚ ਲਈ ਭੇਜੇ ਜਾਣਗੇ। ਜੇਕਰ ਮਿਲਾਵਟ ਪਾਈ ਗਈ ਤਾਂ ਇਹਨਾਂ ਨਿਯਮਾਂ ਅਨੁਸਾਰ ਢੁਕਵੀਂ ਕਾਰਵਾਈ ਵੀ ਕੀਤੀ ਜਾਵੇਗੀ।